ਮਾਤਾ ਨੂੰ ਬੋਲਿਆ ਨਾ ਕਿ 100-100 ਤੇ ਦਿਹਾੜੀ ਤੇ ਆਈ ਦੀਆਂ, ਸਾਡੀਆਂ ਮਾਵਾਂ ਦਿਹਾੜੀ ਤੇ ਜਾਊਂਗੀਆਂ, ਅਸੀਂ ਜਾਇਦਾਦਾਂ ਦੇ ਮਾਲਕ ਹੈ। ਹੈਂ? ਉਹ ਮਤਲਬ ਸਹਾਰ ਨਹੀਂ ਸਕੀ, ਜਦ ਸਾਹਮਣੇ ਆ ਕੇ ਖੜੀ ਨਾ, ਉਹ ਕੁੜੀ ਨੇ ਬਰਦਾਸ਼ਤ ਨਹੀਂ ਕਰਿਆ। ਉਹਨੇ ਫਿਰ ਉਹਨੂੰ ਚਪੇੜ ਮਾਰਿਆ, ਬਹੁਤ ਚੰਗਾ ਕਰਿਆ। ਉਹ ਦਿੱਲੀ ਬੋਲ ਪਈ, ਜੇ ਕਿਤੇ ਪੰਜਾਬ 'ਚ ਬੋਲ ਲੈਂਦੀ ਪਤਾ ਨਹੀਂ ਕਿਆ ਹੁੰਦਾ। ਉਹਨੇ ਬਹੁਤ ਬੜੀ ਗਲਤੀ ਕਰੀ, ਬਹੁਤ ਬੜੀ।
80-82 ਸਾਲ ਦੀ ਉਹ ਬਜ਼ੁਰਗ, ਉਹਨੂੰ ਕਹਿੰਦੀ, ਇਹ ਤਾਂ ਦਿਹਾੜੀ ਤੇ ਲਿਆ ਕੇ ਬਿਠਾਈਆਂ ਹੋਈਆਂ ਤੁਸੀਂ। ਹਾਂਜੀ, ਐਡੇ ਐਡੇ ਕਿੱਲਿਆਂ ਦੇ ਮਾਲਕ ਮਾਤਾ, ਹਾਂਜੀ, ਵੀ ਉਹ ਦਿਹਾੜੀ ਤੇ ਬੈਠੇ, ਦਿਹਾੜੀਆਂ ਤਾਂ ਤੂੰ ਕਰਦੀ ਫਿਰਦੀ ਐ ਗੌਰ ਲੋਕਾਂ ਦੀਆਂ। ਹੈਂ, ਤੈਨੂੰ ਮਾਫੀ ਮੰਗਣੀ ਤਾਂ ਮੰਗ ਸਕਦੇ, ਉਹਦੇ ਪਿੱਛੇ ਬੜਾ ਤਕੜਾ ਆਸ਼ੀਰਵਾਦ ਹੈ ਉੱਪਰਲੀ ਪਾਰਟੀਆਂ ਦਾ, ਜਿਹੜੇ ਸੈਂਟਰ 'ਚ ਬੈਠੇ ਨਾ, ਉਹਨਾਂ ਨੇ ਉਹਨੂੰ ਖੁੱਲ੍ਹੀ ਛਿੱਟਰੀ ਦੇ ਰੱਖੀ ਹੈ ਵੀ ਤੂੰ ਜੋ ਮਰਜ਼ੀ ਬੋਲੀ ਜਾ, ਪਰ ਐ ਚ ਆ ਕੇ ਬੋਲੇ ਫਿਰ ਪਤਾ ਲੱਗੂਗਾ ਉਹਨੂੰ। ਐਦਾਂ ਨਹੀਂ ਵੀ ਲੁਕ ਛੁਪ ਕੇ ਆਪਣਾ ਬੋਲੀ ਜਾਓ, ਉਹ ਗੱਲ ਨਹੀਂ। ਤੇ ਬਹੁਤ ਗਲਤ ਬੋਲਦੀ ਹੈ ਜੀ ਉਹ ਪੰਜਾਬ ਵਾਸਤੇ। ਹਾਂਜੀ, ਅੱਜ
ਜਿੰਨੀ ਮਰਜ਼ੀ ਫੋਰਸ ਲਾ ਲੈ, ਜੇ ਪੰਜਾਬੀ ਕਰਨੇ ਪਰ ਆ ਗਏ ਨਾ, ਫਿਰ ਜੋ ਮਰਜ਼ੀ ਕਰ ਲੈ। ਐਵੇਂ ਫਿਰ ਇੰਨਾ ਕਾਹਨੂੰ ਡਰ ਰਹੀ? ਫਿਰ ਜਾਂ ਤਾਂ ਬੋਲ, ਜਾਂ ਤੂੰ ਬੋਲਣਾ ਹੈ, ਪਹਿਲਾਂ ਸੋਚ ਲਈ ਮੈਂ ਬੋਲਣਾ ਕਿਆ, ਬੋਲ ਵੀ ਤੂੰ ਗਲਤ ਦਿਆ, ਫਿਰ ਡਰ ਵੀ ਰਹੀ ਹੈ। ਉਹ ਜੇ ਸਾਡਾ ਪੰਜਾਬੀ ਖੂਨ ਵਿਗੜ ਜਾਏ ਨਾ, ਫਿਰ ਜਿੰਨੀ ਮਰਜ਼ੀ ਫੋਰਸ ਲਾ ਲੈ, ਫਿਰ ਜੇ ਉਹਨਾਂ ਨੇ ਕਰਨਾ ਤਾਂ ਕਰਨਾ ਹੀ ਹੈ। ਤੁਸੀਂ ਪਹਿਲਾਂ ਪਿਛਲਾ ਇਤਿਹਾਸ ਦੇਖ ਲਿਓ ਵੀ ਕਿਆ ਕੁਛ ਹੋਇਆ। ਪੰਜਾਬੀ ਨਾ ਕਿਤੇ ਡਰੇ ਆ, ਨਾ ਕਿਤੇ ਸਿਰ ਥੱਲੇ ਨੂੰ ਕਰਿਆ, ਹਾਂ, ਨਾ ਕਦੇ ਈਣ ਭਰੀ ਹੈ। ਜਿਹੜਾ ਉਹਨਾਂ ਨੇ ਕਰਨਾ ਤਾਂ ਕਰਨਾ ਹੀ ਹੈ।
ਕੰਗਣਾ ਰਣੌਤ ਨੂੰ ਤਾਂ ਹਰ ਕੋਈ ਜਾਣਦਾ ਹੈ। ਜਿਵੇਂ ਸਭ ਜਾਣਦੇ ਨੇ ਕਿ ਹਰ ਵਾਰ ਉਹ ਪੰਜਾਬ ਤੇ ਆਪਣੀਆਂ ਵੱਖੋ-ਵੱਖ ਟਿੱਪਣੀਆਂ ਕਰਦੀ ਰਹਿੰਦੀ ਹੈ। ਕਿਤੇ ਨਾ ਕਿਤੇ ਪੰਜਾਬ ਦੀ ਬੀਬੀਆਂ ਨੂੰ ਉਹਨਾਂ ਨੇ ਇਹ ਤੱਕ ਕਹਿ ਦਿੱਤਾ ਸੀ ਕਿ ਪੰਜਾਬ ਦੀ ਜਿਹੜੀ ਬੀਬੀਆਂ ਨੇ ਉਹ 100-100 ਰੁਪਏ ਦੇ ਵਿੱਚ ਦਿਹਾੜੀ ਤੇ ਆਈਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ, 2020 ਦੀ ਗੱਲ ਹੈ, ਜਿਸ ਟਾਈਮ ਦਿੱਲੀ ਦੇ ਵਿੱਚ ਧਰਨਾ ਲੱਗਿਆ ਹੋਇਆ ਸੀ, ਉਸ ਸਮੇਂ ਕੰਗਣਾ ਰਣੌਤ ਇੱਕ ਐਮਪੀ ਨਹੀਂ ਸੀ, ਪਰ ਇੱਕ ਜਿੱਦਾਂ ਗੱਲ ਕਰ ਲਈਏ ਸਟਾਰ ਸੀ, ਇੱਕ ਅਦਾਕਾਰਾ ਸੀ। ਪਰ ਅੱਜ ਉਹਨਾਂ ਦੀ ਬਠਿੰਡਾ ਦੇ ਵਿੱਚ ਕੋਰਟ ਦੇ ਵਿੱਚ ਪੇਸ਼ੀ ਸੀ, ਕਿਉਂਕਿ ਇਸੇ ਤੇ ਹੀ ਉਹਨਾਂ ਨੂੰ ਅੱਜ ਪੇਸ਼ੀ ਤੇ ਆਉਣਾ ਪਿਆ। ਬਠਿੰਡਾ ਕੋਰਟ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ। ਸੋ ਆਪਾਂ ਅੱਜ ਕਿਸਾਨ ਭਰਾ ਸਾਡੇ ਨਾਲ ਖੜੇ ਨੇ, ਇਸੇ ਤੇ ਆਪਾਂ ਚਰਚਾ ਕਰਾਂਗੇ ਕਿ ਇਸ ਨੂੰ ਕਿਸ ਤਰ੍ਹਾਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਦਿੱਲੀ ਦੇ ਵਿੱਚ ਇੱਕ ਵੱਡਾ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ, ਪਰ ਕੰਗਣਾ ਰਣੌਤ ਹਰ ਵਾਰ ਪੰਜਾਬ ਤੇ ਯਾਨੀ ਟਿੱਪਣੀਆਂ ਕਰਦੀ ਰਹਿੰਦੀ, ਜਿਸ ਤਰੀਕੇ ਦੇ ਨਾਲ 100-100 ਰੁਪਏ ਦੇ ਵਿੱਚ ਬੀਬੀਆਂ ਕਹਿੰਦੇ ਦਿਹਾੜੀ ਤੇ ਆਈਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੜੀ ਗਲਤੀ ਕਰੀ ਆ। ਦੇਖੋ, ਸਾਨੂੰ ਮੇਰਾ ਖਿਆਲ 2-2.5 ਸਾਲ ਬੈਠੇ ਰਹੇ ਅਸੀਂ ਜ਼ਿਮੀਂਦਾਰ ਸਾਰੇ। ਸਾਡੇ ਜ਼ਿਮੀਂਦਾਰ 500-600 ਵੈਸੇ ਉੱਥੇ ਸ਼ਹੀਦ ਵੀ ਹੋ ਲਿਆ। ਉਸਨੇ ਜਿਹੜਾ, ਜਦ ਤਾਂ ਉਹ ਮੈਂਬਰ ਪਾਰਲੀਮੈਂਟ ਵੀ ਨਹੀਂ ਤੀ ਉਹ, ਜਿਸ ਟਾਈਮ ਉਹਨੇ ਮਾਤਾ ਨੂੰ ਬੋਲਿਆ ਨਾ ਵੀ 100-100 ਤੇ ਦਿਹਾੜੀ ਤੇ ਆਈ ਵੀਆਂ, ਸਾਡੀਆਂ ਮਾਵਾਂ ਦਿਹਾੜੀ ਤੇ ਜਾਊਂਗੀਆਂ, ਅਸੀਂ ਜਾਇਦਾਦਾਂ ਦੇ ਮਾਲਕ ਹੈ। ਹੈਂ? ਬਜ਼ੁਰਗ ਜਨਾਨੀ ਨੂੰ ਉਸਨੇ ਮਤਲਬ ਬਹੁਤ ਗਲਤ ਬੋਲਿਆ।
ਉਹ ਉਹਦੇ ਗਲਤ ਬੋਲਣੇ ਕਰਕੇ ਉਹ ਲੜਕੀ ਨੇ ਏਅਰਪੋਰਟ ਤੇ ਉਹ ਮਤਲਬ ਸਹਾਰ ਨਹੀਂ ਸਕੀ, ਜਾਂ ਸਾਹਮਣੇ ਆ ਕੇ ਖੜੀ ਨਾ, ਉਹ ਕੁੜੀ ਨੇ ਬਰਦਾਸ਼ਤ ਨਹੀਂ ਕਰਿਆ, ਉਹਨੇ ਫਿਰ ਉਹਨੂੰ ਚਪੇੜ ਮਾਰਿਆ, ਬਹੁਤ ਚੰਗਾ ਕਰਿਆ। ਜੇ ਕਿਤੇ ਉਸ ਤੋਂ ਬਾਅਦ ਚਲੋ ਉਹ ਦਿੱਲੀ ਬੋਲ ਪਈ, ਜੇ ਕਿਤੇ ਪੰਜਾਬ 'ਚ ਬੋਲ ਲੈਂਦੀ ਪਤਾ ਨਹੀਂ ਕਿਆ ਹੁੰਦਾ। ਉਹਨੇ ਬਹੁਤ ਬੜੀ ਗਲਤੀ ਕਰੀ, ਬਹੁਤ ਬੜੀ। ਐਡੀ ਗਲਤੀ ਬਰਦਾਸ਼ਤ ਨਹੀਂ ਕਰ ਸਕਦਾ ਬੰਦਾ। ਤੂੰ ਸਾਡੀ ਮਾਇਆ ਨੂੰ ਦੱਸ ਰਹੀ, ਸਾਡੀ ਜਿਹੜੀ ਉਹ ਬਜ਼ੁਰਗ ਮਾਂ ਨੂੰ ਦੱਸ ਰਹੀ ਕਿ ਆ 100-100 ਰੁਪਏ ਦਿਹਾੜੀ ਤੇ, ਇਹ ਬਰਦਾਸ਼ਤਯੋਗ ਚੀਜ਼ ਹੈ ਹੀ ਨਹੀਂ ਦੀ ਗੱਲ ਕੋਈ ਆ।
ਤੁਹਾਨੂੰ ਕੀ ਲੱਗਦਾ ਕਿ ਅਗਰ ਕੰਗਣਾ ਰਣੌਤ ਕਹਿੰਦੇ ਨੇ ਯਾਨੀ ਜਿੱਦਾਂ ਦਿਹਾੜੀ ਦੀ ਗੱਲ ਕੀਤੀ ਸੀ, ਅਗਰ ਮਾਫੀ ਮੰਗ ਲੈਂਦੀ ਹੈ, ਕਿਆ ਉਹਨਾਂ ਨੂੰ ਮਾਫ ਕੀਤਾ ਜਾਵੇਗਾ?
ਉਹ ਤਾਂ ਫਿਰ ਉਹੀ ਕਰ ਸਕਦੇ। ਮਾਤਾ ਜੀ ਦੇ ਉਹਨਾਂ ਦੇ ਅੰਦਰਲਾ ਦੁੱਖ ਪੁੱਛਿਓ ਵੀ ਕਿੰਨੀ ਕੁ ਸੱਟ ਵੱਜੀ ਉਹਨੂੰ, ਉਹ ਤਾਂ ਫਿਰ ਉਹਨਾਂ ਨੂੰ ਇਹ ਪੁੱਛ ਸਕਦੇ। ਚਲੋ ਕਹਿ ਵੀ ਦਿੰਦੀ ਕਿ ਮੈਂ ਗਲਤੀ ਹੋ ਗਈ, ਚਲੋ ਗਲਤੀ ਮਾਫ ਵੀ ਕਰ ਲੈਂਦਾ ਬੰਦਾ। ਹਾਂ, ਕੋਈ ਛੋਟੀ ਗਲਤੀ ਨਹੀਂ, ਬਹੁਤ ਬੜੀ ਗਲਤੀ ਆ ਉਹਦੀ। ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਹਰਨੇਕ ਸਿੰਘ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਲਾਂਕਿ ਅੱਜ ਬਠਿੰਡਾ ਦੇ ਵਿੱਚ ਉਹਨਾਂ ਦੀ ਪੇਸ਼ੀ ਸੀ, ਕੰਗਣਾ ਰਣੌਤ ਆਏ ਨੇ ਉੱਥੇ ਯਾਨੀ ਕੋਰਟ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਵੱਡੀ ਸਟਾਰ ਹੈ, ਅੱਜ ਜੇ ਗੱਲ ਹਿਮਾਚਲ ਦੀ ਕਰੀਏ ਤਾਂ ਐਮਪੀ ਨੇ ਉਹ, ਤੁਹਾਨੂੰ ਕੀ ਲੱਗਦਾ ਕਿ ਇੱਕ ਐਮਪੀ ਨੂੰ ਇਸ ਤਰੀਕੇ ਦੇ ਨਾਲ ਆਉਣਾ ਪਿਆ, ਤੇ ਕਿਉਂਕਿ ਉਸ ਸਮੇਂ ਉਹ ਐਮਪੀ ਵੀ ਨਹੀਂ ਸੀ?
ਪਹਿਲਾਂ ਤਾਂ ਤੁਹਾਡੇ TV channel Freedom TV channel ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਹਮੇਸ਼ਾ ਹੀ ਸੱਚੇ ਪੁੱਕੇ ਬੰਦਿਆਂ ਦੀ, ਗਰੀਬਾਂ ਦੀ ਆਵਾਜ਼ ਉੱਪਰ ਉਠਾਉਂਦੇ ਆ। ਰਹੀ ਕੰਗਣਾ ਰਣੌਤ ਦੀ ਗੱਲ ਜੀ, ਉਹ ਹਮੇਸ਼ਾ ਹੀ ਉਲਟ ਬੋਲਦੀ ਹੈ ਜੀ ਪੰਜਾਬ ਤੋਂ। ਪਤਾ ਨਹੀਂ ਪੰਜਾਬ ਨਾਲ ਕੀ ਦੁਸ਼ਮਣੀ ਹੈ ਉਹਨੂੰ, ਜਦੋਂ ਵੀ ਕੋਈ ਗੱਲ ਕਰਦੀ ਪੰਜਾਬ ਤੋਂ ਉਲਟੇ ਕਰਦੀ ਹੈ। ਉਹ ਮਾਤਾ ਜੀ, ਅਸੀਂ ਕਿਸਾਨ ਮੋਰਚੇ ਤੇ ਬੈਠੇ ਸੀ ਦਿੱਲੀ, ਉਹ ਮਾਤਾ ਜੀ ਨੂੰ ਆ ਕੇ ਇੰਨਾ ਗਲਤ ਬੋਲਿਆ, ਉਹ ਵਿਚਾਰੀ ਡਿਪਰੈਸ਼ਨ 'ਚ ਚਲੀ ਗਈ ਮਾਤਾ ਜੀ। 80-82 ਸਾਲ ਦੀ ਉਹ ਬਜ਼ੁਰਗ, ਉਹਨੂੰ ਕਹਿੰਦੀ ਇਹ ਤਾਂ ਦਿਹਾੜੀ ਤੇ ਲਿਆ ਕੇ ਬਿਠਾਈਆਂ ਹੋਈਆਂ ਤੁਸੀਂ। ਹਾਂਜੀ, ਐਡੇ ਐਡੇ ਕਿੱਲਿਆਂ ਦੇ ਮਾਲਕ ਮਾਤਾ, ਹਾਂਜੀ, ਵੀ ਉਹ ਦਿਹਾੜੀ ਤੇ ਬੈਠੇ, ਦਿਹਾੜੀਆਂ ਤਾਂ ਤੂੰ ਕਰਦੀ ਫਿਰਦੀ ਐ ਗੌਰ ਲੋਕਾਂ ਦੀਆਂ, ਹੈਂ, ਤੈਨੂੰ ਜਿਹੜਾ ਮਰਜ਼ੀ ਲੈ ਜਾਵੇ ਉਹ ਕਰਨ ਵਾਸਤੇ, ਹਾਂਜੀ, ਦਿਹਾੜੀਆਂ ਤਾਂ ਤੂੰ ਕਰਦੀ ਐ, ਤੂੰ ਸਾਨੂੰ ਬਦਨਾਮ ਕਰਦੀ ਐ ਹਮੇਸ਼ਾ ਹੀ, ਪੰਜਾਬ ਨੂੰ ਬਦਨਾਮ ਕਰਦੀ ਐ। ਇਸ ਕਰਕੇ ਇਹਦੇ ਵਾਸਤੇ ਗੱਲ ਠੀਕ ਨਹੀਂ ਇਹ। ਤੇ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਕੱਲ੍ਹ ਕੋਈ ਹੋਰ ਸਰਕਾਰ ਆ ਜਾਏਗੀ, ਹੈਂ, ਤੇ ਬਹੁਤ ਹੀ ਗਲਤ ਬੋਲਦੀ ਹੈ ਜੀ ਕੰਗਣਾ ਰਣੌਤ, ਇਹਨੂੰ ਮਾਫੀ ਮੰਗਣੀ ਚਾਹੀਦੀ ਸੀ ਉਹ ਮਾਤਾ ਜੀ ਤੋਂ।
ਤੁਹਾਨੂੰ ਕੀ ਲੱਗਦਾ ਹੈ ਕਿ ਕੰਗਣਾ ਰਣੌਤ ਮਾਫੀ ਮੰਗ ਲੈਣਗੇ? ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਅਕਸਰ ਹੀ ਉਹ ਯਾਨੀ ਸ਼ਬਦ ਜਿਹੜੇ ਪੰਜਾਬ ਦੇ ਲਈ ਬੋਲਦੇ ਰਹਿੰਦੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਦੀ, ਤੁਹਾਡੀ ਸੋਚ ਕੀ ਕਹਿੰਦੀ ਹੈ ਕਿ ਮਾਫੀ ਮੰਗ ਸਕਦੇ ਨੇ ਉਹ?
ਦੇਖੋ, ਮਾਫੀ ਮੰਗਣੀ ਤਾਂ ਮੰਗ ਸਕਦੇ, ਉਹਦੇ ਪਿੱਛੇ ਬੜਾ ਤਕੜਾ ਅਸ਼ੀਰਵਾਦ ਹੈ ਉੱਪਰਲੀ ਪਾਰਟੀਆਂ ਦਾ। ਜਿਹੜੇ ਸੈਂਟਰ 'ਚ ਬੈਠੇ ਨਾ, ਉਹਨਾਂ ਨੇ ਉਹਨੂੰ ਖੁੱਲ੍ਹੀ ਛਿੱਟਰੀ ਦੇ ਰੱਖੀ ਹੈ ਵੀ ਤੂੰ ਜੋ ਮਰਜ਼ੀ ਬੋਲੀ ਜਾ, ਪਰ ਐਦਾਂ ਨਹੀਂ ਪੰਜਾਬ 'ਚ ਆ ਕੇ ਬੋਲੇ, ਫਿਰ ਪਤਾ ਲੱਗੂਗਾ ਉਹਨੂੰ। ਐਦਾਂ ਨਹੀਂ ਵੀ ਲੁਕ ਛੁਪ ਕੇ ਆਪਣਾ ਬੋਲੀ ਜਾਓ, ਉਹ ਗੱਲ ਨਹੀਂ। ਤੇ ਬਹੁਤ ਗਲਤ ਬੋਲਦੀ ਹੈ ਜੀ ਉਹ ਪੰਜਾਬ ਵਾਸਤੇ। ਹਾਂਜੀ, ਅੱਜ ਪੇਸ਼ੀ ਵੀ ਸੀ ਬਠਿੰਡਾ ਸ਼ਾਇਦ, ਤੇ ਉੱਥੇ ਹਾਂ ਕਾਫੀ ਇਕੱਠ ਹੋਇਆ ਹੋਇਆ ਸੀਗਾ, ਉੱਥੇ ਵੀ ਪੇਸ਼ੀ ਸੀ ਅੱਜ। ਹਾਂ।
ਅੱਛਾ ਭਾਜੀ, ਤੁਹਾਡਾ ਕੀ ਨਾਂ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਕੰਬੋਜ, ਪਿੰਡ ਸੰਮੇਵਾਲੀ ਤੋਂ ਜੀ।
ਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਵੀ ਦੇਖਿਆ ਕਿ ਕਿਸਾਨੀ ਅੰਦੋਲਨ ਕਿੰਨਾ ਲੰਬਾ ਚੱਲਿਆ ਔਰ ਬਹੁਤ ਸਾਰੇ ਲੋਕਾਂ ਨੇ ਕਿਸਾਨਾਂ ਨੂੰ ਵੀ ਚੰਗਾ ਕਿਹਾ, ਮਾੜਾ ਵੀ ਕਿਹਾ, ਤੇ ਜਿੱਦਾਂ ਹੁਣ ਪਾਰਟੀ ਬਾਜ਼ੀਆਂ ਦੀ ਗੱਲ ਕਰ ਲਈਏ ਤੇ ਉੱਥੇ ਕੰਗਣਾ ਰਣੌਤ ਦਾ ਇੱਕ ਵੱਡਾ ਨਾਮ ਹੈ ਅੱਜ ਦੇ ਦੌਰ ਦੇ ਵਿੱਚ, ਪਹਿਲਾਂ ਵੀ ਸੀ, ਕਿਉਂਕਿ ਦੇਖਿਆ ਜਾਂਦਾ ਕਿ ਉਸਨੇ ਆਪਣੀ ਮਾਤਾ ਭੈਣਾਂ ਦੇ ਲਈ ਇੱਕ ਟਿੱਪਣੀ ਕੀਤੀ ਸੀ, ਉਹ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ?
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਖਬਰ ਲੈ ਕੇ ਆਏ ਹੋ। ਵੀਰ ਜੀ, ਕਹਿਣ ਦਾ ਮਤਲਬ ਇਹ ਵੀ ਉੱਥੇ ਸਾਨੂੰ ਇੱਕ ਨਾ ਨਾਅਰਾ ਦਿੱਤਾ ਗਿਆ ਸੀ, ਪੰਜਾਬ ਕਿਸਾਨ ਏਕਤਾ ਜਿੰਦਾਬਾਦ।
ਜੀ।
ਠੀਕ ਹੈ ਜੀ। ਕੰਗਣਾ ਵੀ ਕਿਤੇ ਨਾ ਕਿਤੇ ਜਾਂ ਤਾਂ ਮਜ਼ਦੂਰ ਦੀ ਧੀ ਹੋਊਗੀ ਜਾਂ ਕਿਸਾਨ ਦੀ ਹੋਊਗੀ, ਹੈ ਨਾ? ਆਪਾਂ ਕੁੱਖ ਤੋਂ ਤਾਂ ਅਮੀਰ ਜੰਮਦੇ ਨਹੀਂ ਹੈ। ਇਹ ਬਹੁਤ ਮਾੜੀ ਗੱਲ ਆ ਜੀ, ਉਹ ਸਾਡੀ ਦਾਦੀਆਂ ਦੀ, ਮਾਵਾਂ ਦੀ ਉਮਰ ਦੀ ਹੈ ਨਾ, ਉਹਨੂੰ ਵੀ ਸ਼ਰਮ ਚਾਹੀਦੀ ਹੈ, ਚਲੋ ਹੈ ਨਾ, ਕਿਉਂਕਿ ਪੰਜਾਬ ਇਕੱਲਾ ਪੰਜਾਬ ਲਈ ਨਹੀਂ ਲੜ ਰਿਹਾ ਸੀ, ਪੂਰੇ ਦੇਸ਼ ਲਈ ਲੜ ਰਿਹਾ ਸੀ ਔਰ ਲੋਕ ਬਾਹਰ ਤੋਂ ਵੀ ਦੇਖ ਰਹੇ ਸੀ ਵੀ ਲੋਕਾਂ 'ਚ ਏਕਾ ਕਿੰਨਾ। ਹਾਂ, ਜ਼ਰੂਰ ਅਸੀਂ ਅੱਗੇ ਲੱਗੇ ਹੋਏ ਸੀ, ਸਾਡਾ ਛੋਟਾ ਭਰਾ ਹਰਿਆਣਾ ਨਾਲ ਸੀ, ਨੌਜਵਾਨ ਕਲਾਕਾਰ ਮੁੰਡੇ ਨਾਲ ਸੀ, ਉਹ ਵੀ ਇੱਕ ਕਲਾਕਾਰ ਆ, ਉਹਨੂੰ ਸ਼ਰਮ ਚਾਹੀਦੀ ਸੀ, ਇੱਦਾਂ ਨਹੀਂ ਬੋਲਣਾ ਚਾਹੀਦਾ, ਕਿਉਂਕਿ ਕੋਈ ਵੀ ਧੀ ਭੈਣ ਆ, ਸਾਡੀ ਭੈਣ ਆ, ਸਾਡੀ ਮਾਂ ਆ ਨਾ, ਇਹ ਬੋਲਣਾ ਬਹੁਤ ਮਾੜੀ ਗੱਲ ਆ ਜੀ।
ਅੱਜ ਦੇਖਿਆ ਜਾਂਦਾ ਹੈ ਕਿ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਕੜੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਲਿਜਾਇਆ ਗਿਆ, ਤੁਹਾਨੂੰ ਇੱਕ ਛਾਵਨੀ ਬਣਾ ਦਿੱਤੀ ਗਈ ਸੀ ਕਿਉਂਕਿ ਬਠਿੰਡਾ ਦੇ ਵਿੱਚ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਦ ਬਠਿੰਡਾ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਯਾਨੀ ਉਹ ਪੇਸ਼ੀ ਤੇ ਆਏ ਸੀ, ਤਾਂ ਕਾਫੀ ਕੜੀ ਸੁਰੱਖਿਆ ਸੀ, ਯਾਨੀ ਬਹੁਤ ਸਾਰੀ ਪੁਲਿਸ, ਯਾਨੀ ਇੰਨਾ ਜ਼ਿਆਦਾ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਡਰ ਸੀ?
ਨਹੀਂ ਨਹੀਂ, ਕੋਈ ਐਡੀ ਗੱਲ ਨਹੀਂ। ਜਿੰਨੀ ਮਰਜ਼ੀ ਫੋਰਸ ਲਾ ਲੈ, ਜੇ ਪੰਜਾਬੀ ਕਰਨੇ ਪਰ ਆ ਗਏ ਨਾ, ਫਿਰ ਜੋ ਮਰਜ਼ੀ ਕਰ ਲੈ। ਐਵੇਂ ਫਿਰ ਇੰਨਾ ਕਾਹਨੂੰ ਡਰ ਰਹੀ? ਫਿਰ ਜਾਂ ਤਾਂ ਬੋਲ, ਜਦ ਤੂੰ ਬੋਲਣਾ ਪਹਿਲਾਂ ਸੋਚ ਲਈ ਮੈਂ ਬੋਲਣਾ ਕਿਆ, ਬੋਲ ਵੀ ਤੂੰ ਗਲਤ ਦਿਆ, ਫਿਰ ਡਰ ਵੀ ਰਹੀ ਹੈ। ਫੋਰਸ ਜਿੰਨੀ ਮਰਜ਼ੀ ਲਾ ਲੈ, ਜੇ ਸਾਡਾ ਪੰਜਾਬੀ ਖੂਨ ਵਿਗੜ ਜਾਏ ਨਾ, ਫਿਰ ਜਿੰਨੀ ਮਰਜ਼ੀ ਫੋਰਸ ਲਾ ਲੈ, ਫਿਰ ਜੇ ਉਹਨਾਂ ਨੇ ਕਰਨਾ ਤਾਂ ਕਰਨਾ ਹੀ ਹੈ। ਤੁਸੀਂ ਪਹਿਲਾਂ ਪਿਛਲਾ ਇਤਿਹਾਸ ਦੇਖ ਲਿਓ ਵੀ ਕਿਆ ਕੁਛ ਹੋਇਆ। ਹਾਂ, ਪੰਜਾਬੀ ਨਾ ਕਿਤੇ ਡਰੇ ਆ, ਨਾ ਕਿਤੇ ਸਿਰ ਥੱਲੇ ਨੂੰ ਕਰਿਆ, ਹਾਂ, ਨਾ ਕਦੇ ਈਣ ਭਰੀ ਹੈ। ਜਿਹੜਾ ਉਹਨਾਂ ਨੇ ਕਰਨਾ ਤਾਂ ਕਰਨਾ ਹੀ ਹੈ।
ਕੋਈ ਮੈਸੇਜ ਦੇਣਾ ਚਾਹੋਗੇ ਕੰਗਣਾ ਰਣੌਤ ਨੂੰ, ਕੁਝ ਕਹਿਣਾ ਚਾਹੋਗੇ?
ਚਲੋ ਜੇ ਉਸ ਨੂੰ ਅਕਲ ਹੈ ਹਲੇ ਵੀ, ਹਲੇ ਵੀ ਆ ਕੇ ਉਹਨੂੰ ਮਾਤਾ ਨੂੰ ਕਹਿ ਸਕਦੀ ਵੀ ਚਲੋ ਮਾਤਾ, ਮੇਰੇ ਤੇ ਗਲਤੀ ਹੋ ਗਈ। ਇੰਨਾ ਵੀ ਇਹ ਪੰਜਾਬੀ ਵੈਸੇ ਜੇ ਉਹ ਮਾਫੀ ਮੰਗੂਗੀ ਤਾਂ ਮਾਫ ਵੀ ਕਰ ਦਿੰਦੇ। ਹਾਂ, ਠੰਡੇ ਵੀ ਛੇਤੀ ਹੋ ਜਾਂਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਇੰਨਾ ਗਲ ਵੀ ਨਹੀਂ ਪੈਂਦੇ। ਪਰ ਜੇ ਕਿਸੇ ਦੇ ਜਿੱਦ ਪੈ ਜਾਏ ਤਾਂ ਇਹ ਵੀ ਝੋਟੇ ਵਾਲੀ ਜਿੱਦ ਇਹਨਾਂ ਫੇਰਾ ਪੂਰੀ ਕਰਦੇ। ਸ਼ੇਰ ਵਾਲੀ, ਝੋਟੇ ਵਾਲੀ, ਹਰ ਪੰਜਾਬੀ ਦੀ ਭਾਈ ਇੱਕੋ ਜਿੱਦ ਹੈ ਫਿਰ।
ਤੁਸੀਂ ਕੀ ਕਹਿਣਾ ਚਾਹੋਗੇ?
ਹੁਣ
ਤੁਸੀਂ ਕੀ ਕਹਿਣਾ ਚਾਹੋਗੇ ਜਾਂਦੇ ਹੋਏ ਕੰਗਣਾ ਰਣੌਤ ਨੂੰ ਕੋਈ ਮੈਸੇਜ?
ਦੇਖੋ, ਮੈਂ ਤਾਂ ਉਹਨੂੰ ਬੀਬੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਹਾਲੇ ਵੀ ਸਮਾਂ ਹੈ ਉਹਦੇ ਕੋਲ ਮਾਫੀ ਮੰਗਣ ਦਾ, ਨਹੀਂ ਤਾਂ ਉਹਨੂੰ ਇੱਦਾਂ ਦੇ ਸੁਪਨੇ ਆਉਂਗੇ ਨਾ ਰਾਤ ਨੂੰ, ਉਹ ਤੜਫੇਗੀ। ਇਸ ਕਰਕੇ ਉਹਨੂੰ ਆਪਣਾ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਵੀ ਕਿਸਾਨ ਭਰਾ ਹੈਗੇ ਤਾਂ ਸਾਡੀ ਬੇਇੱਜ਼ਤੀ ਬੜੀ ਕਰਦੀ ਆ ਉਹ, ਕਿਉਂਕਿ ਉਹਨੂੰ ਐਦਾਂ ਨਹੀਂ ਕਰਨਾ ਚਾਹੀਦਾ। ਅੱਜ ਗੌਰਮੈਂਟ ਹੈ ਉੱਪਰ, ਅੱਜ ਉਹਦੀ ਸ਼ਹਿ ਗੌਰਮੈਂਟ ਦਾ ਕਿਸੇ ਦਾ ਹੱਥ ਹੈ, ਕੱਲ੍ਹ ਨੂੰ ਕੋਈ ਹੋਰ ਗੌਰਮੈਂਟ ਆ ਜਾਏਗੀ, ਫੇਰ ਕਿੱਥੇ ਜਾਏਗੀ ਇਹ? ਤੇ ਇਸ ਤਰ੍ਹਾਂ ਇਹਨੂੰ ਕਰਨਾ ਚਾਹੀਦਾ, ਆਪਣਾ ਜਿਹੜੀ ਕਲਾ ਕਰਦੀ ਹੈ ਉਸੇ ਵਿੱਚ ਰਹਿਣਾ ਚਾਹੀਦਾ, ਰਾਜਨੀਤੀ ਵਿੱਚ ਦੀ ਗੱਲ ਨਹੀਂ ਕਰਨੀ ਚਾਹੀਦੀ ਇਹਨੂੰ।
ਸੋ ਧੰਨਵਾਦ, ਤੁਸੀਂ ਆਪ ਦਾ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਕਿਸਾਨ ਭਰਾ ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ। ਉਹ ਕੰਗਣਾ ਰਣੌਤ ਅੱਜ ਬਠਿੰਡਾ ਦੇ ਵਿੱਚ ਅੱਜ ਕੋਰਟ ਦੇ ਵਿੱਚ ਆਏ, ਉਹਨਾਂ ਦੀ ਪੇਸ਼ੀ ਸੀ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਬਾਰੇ, ਇੱਕ ਬੀਬੀ ਬਾਰੇ, ਜਿਸ ਤਰ੍ਹਾਂ ਆਪਣੀ ਧੀਆਂ ਭੈਣਾਂ ਬਾਰੇ ਉਹਨਾਂ ਨੇ ਗਲਤ ਬੋਲਿਆ, ਕਿਉਂਕਿ ਹਰ ਵਾਰ ਕੰਗਣਾ ਰਣੌਤ ਕਿਤੇ ਨਾ ਕਿਤੇ ਪੰਜਾਬ ਤੇ ਟਿੱਪਣੀ ਕੋਈ ਨਾ ਕੋਈ ਕਰਦੇ ਰਹਿੰਦੇ ਨੇ। ਜਿਸ ਸਮੇਂ ਉਹਨਾਂ ਨੇ ਬੋਲਿਆ ਸੀ ਉਸ ਸਮੇਂ ਉਹ ਇੱਕ ਐਮਪੀ ਨਹੀਂ ਸੀ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਵੱਡੀ ਗੱਲ ਹੈ, ਕਿਉਂਕਿ ਕਿਸਾਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਗਰ ਉਹ ਮਾਫੀ ਮੰਗ ਲੈਂਦੇ ਨੇ ਤਾਂ ਪੰਜਾਬ ਦਾ ਦਿਲ ਕਾਫੀ ਵੱਡਾ ਹੈ, ਉਸ ਨੂੰ ਮਾਫ ਵੀ ਕਰ ਦਿੱਤਾ ਜਾਵੇਗਾ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਗਣਾ ਰਣੌਤ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ ਜਾਂ ਤਾਂ ਫਿਰ ਇੱਥੇ ਹੀ ਰੁਕ ਜਾਣਗੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਮੋਹਾਲੀ।